ਤੁਹਾਨੂੰ ਇੱਕ ਇਹੋ ਜਿਹੇ ਪਰਿਵਾਰਾਂ ਦੀ ਤਸਵੀਰ ਦਿਖਾਵਾਂਗੇ ਜੋ ਕਿਸ ਤਰ੍ਹਾਂ ਆਪਣੀਆਂ ਰਾਤਾਂ, ਦਿਨ ਰਾਤਾਂ ਕਿਵੇਂ ਬਤੀਤ ਕਰਦੇ ਨੇ, ਕਿਸ ਤਰ੍ਹਾਂ ਖੇਤਾਂ ਵਿੱਚ ਰਹਿੰਦੇ ਨੇ ਤੇ ਆਪਣੇ ਪਰਿਵਾਰ ਪਾਲਦੇ ਨੇ। ਉਸ ਬਰਾਦਰੀ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੂੰ ਗੁੱਜਰ ਕਿਹਾ ਜਾਂਦਾ ਹੈ। ਇਹ ਜਗ੍ਹਾ ਤੇ ਤੁਸੀਂ ਕਿੰਨਾ ਚਿਰ ਹੋ ਗਿਆ ਰਹਿ ਰਹੇ ਹੋ?
ਸਾਨੂੰ ਹੋ ਗਏ ਤੀਹ ਚਾਲੀ ਸਾਲ।
ਅੱਛਾ ਜੀ।
ਪੰਜਾਬ ਵਿੱਚ ਤੀਹ ਸਾਲ, ਚਾਲੀ ਸਾਲ ਹੋ ਗਏ ਸਾਨੂੰ ਪੰਜਾਬ।
ਪੰਜਾਬ ਦੇ ਵਿੱਚ ਰਹਿੰਦਿਆਂ ਨੂੰ।
ਹਾਂ,
ਇਹ ਇਹ ਜ਼ਿਲ੍ਹੇ ਦੇ ਵਿੱਚ ਰਹਿੰਦਿਆਂ ਨੂੰ ਕਿੰਨਾ ਸਾਲ ਹੋ ਗਿਆ?
ਇੱਥੇ ਵੀਹ ਪੱਚੀ ਸਾਲ ਹੋ ਗਏ। ਕੋਈ ਸਾਨੂੰ ਨਹੀਂ ਛੱਪਰ ਪਾ ਦਿੰਦਾ, ਉਹ ਹਨੇਰੀ ਨਾਲ ਉੱਡ ਜਾਂਦਾ ਹੈ। ਕੋਈ ਮੈਸ ਚੋ ਗਈ ਤਾਂ ਨਹੀਂ, ਦਿਹਾੜੀ ਦਫਾ ਲਾ ਕੇ ਪੰਜਾਂ ਬੰਦੇ ਦੇ ਡੰਗਰ ਨੇ, ਇੱਕ ਦੇ ਨਹੀਂ ਨੇ, ਪੰਜ ਹੈਗੇ ਅਸੀਂ ਲਾਣੇਦਾਰ, ਇੱਕ ਦੇ ਨਹੀਂ ਨੇ।
ਅੱਛਾ।
ਦਿਹਾੜੀ ਕਰ ਲੈ, ਕਿਤੇ ਰੋਟੀ ਮਿਲੀ ਨਹੀਂ, ਹਨੇਰੀ ਆ ਗਈ, ਭੁੱਖੇ ਵੀ ਰਹਿ ਜਾਂਦੇ ਨੇ, ਦੂਏ ਦਿਨ ਪਕਾ ਲੈਂਦੇ ਨੇ।
ਆਏ ਕਿਵੇਂ ਤੁਸੀਂ ਇਹ ਜਗ੍ਹਾ ਤੇ?
ਬਸ ਮੈਸਾਂ ਕਹਿੰਦੇ ਚੱਲ ਲੈ ਚਲੋ ਮੈਸਾਂ ਉੱਤੇ ਪੰਜਾਬੀ ਪਾ ਲਈਏ, ਬਸ ਅਸੀਂ ਵੀ ਆ ਗਏ ਨਾਲ ਲਾਲਚ ਨਾਲ, ਚਲੋ ਅਸੀਂ ਵੀ ਪਾ ਲਈਏ।
ਬਾਰਿਸ਼ ਜਦੋਂ ਆਉਂਦੀ ਆ ਤੇ ਫਿਰ ਘਰ ਦੇ ਜੋ ਤੁਹਾਡੇ ਝੁੱਗੀਆਂ ਬਣਾਈਆਂ ਹੁੰਦੀਆਂ ਨੇ, ਉਸ ਦਾ ਕੀ ਹਾਲਾਤ ਹੁੰਦੇ ਨੇ?
ਉਹ ਉੱਡ ਜਾਂਦੇ, ਉਹ ਬਸ ਉੱਡ ਜਾਂਦੀ ਹੈ, ਫਿਰ ਦੁਬਾਰਾ ਦਿਨ ਫਿਰ ਪਾਲਣਾ ਪੈਂਦੀ ਹੈ। ਦੋ ਦਿਨ ਵਿੱਚ ਉਹ ਪਾ ਕੇ ਲਿਆ ਕੇ ਲੱਕੜਾਂ ਲੁਕੜਾਂ ਪਾ ਕੇ ਖੜੀ ਕਰਨੀ ਪੈਂਦੀ ਹੈ।
ਮਾਤਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦਾ ਜੀਵਨ ਜੀ ਰਹੇ ਹੋ ਤੁਸੀਂ ਇਹ ਜਗ੍ਹਾ ਦੇ ਵਿੱਚ?
ਬਸ ਆਹ ਦੇਖ ਲਓ, ਜਿਉਂਦੇ ਹਾਂ। ਰਾਤ ਨੂੰ ਪੈ ਜਾਂਦੇ ਆ, ਕਿਤੇ ਬਹਿ ਜਾਂਦੇ ਆ, ਮੀਂਹ ਆ ਜਾਂਦਾ। ਜਿੱਦਾਂ ਰੱਬ ਨੇ ਟਾਈਮ ਕਟਾਉਣਾ, ਉੱਦਾਂ ਹੀ ਕੱਟਣਾ।
ਬੱਚਿਆਂ ਦਾ ਕੀ ਦੇਖਦੇ ਹੋ, ਕਿਵੇਂ ਪੜ੍ਹਾ ਰਹੇ ਹੋ, ਕੀ ਗੱਲਬਾਤ ਆ?
ਬੱਚੇ ਸਰਕਾਰੀ ਸਕੂਲ ਪਾਏ ਹੋਏ ਨੇ, ਉੱਥੇ ਵਗ ਜਾਂਦੇ ਸਕੂਲ ਪੜ੍ਹਨ ਬਸ। ਬਾਕੀ ਜੇ ਨਾ ਕਈ ਵਾਰੀ ਵਰਦੀ ਵੁਰਦੀ ਨਹੀਂ ਧੋਈ ਹੁੰਦੀ, ਘਰੇ ਰਹਿੰਦੇ ਨੇ, ਪਾਣੀ ਇੰਤਜ਼ਾਮ ਨਹੀਂ ਹੈਗਾ ਜੀ।
ਇਹ ਪਸ਼ੂਆਂ ਵਾਸਤੇ ਹਰਾ ਚਾਰਾ ਦਾ ਕੀ ਪ੍ਰਬੰਧ ਕਰਿਆ ਹੋਇਆ?
ਹਰਾ ਚਾਰਾ ਕਈ ਵਾਰੀ ਮੁੱਲ ਲੈ ਜਾਂਦੇ ਕਿ ਬਾਕੀ ਸੁੱਕੀ ਪਰਾਲੀ ਹੈ, ਡੰਪ ਲਾਇਆ ਜੀ ਉੱਥੇ, ਉਹ ਪਾ ਦਿੰਦੇ ਆ। ਕਈ ਵਾਰੀ ਭੁੱਖੇ ਵੀ ਰਹਿ ਜਾਂਦੇ ਜੀ। ਦੁੱਧ ਵਾਲੀ ਮਾੜਾ ਮੋਟਾ ਦਾਣਾ ਪਾ ਦਈਦਾ, ਬਾਕੀ ਚਾਰ ਚੁਰ ਕੇ ਹੀ ਗੁਜ਼ਾਰਾ ਕਰ ਲੈਂਦੇ ਜੀ।
ਦੋ ਚਾਰ ਕਿਲੋ ਦੁੱਧ ਰੱਖ ਕੇ ਬਾਕੀ ਪਾਉਣਾ ਤੇ ਦਸ ਲੀਟਰ ਨਾਲ ਕਿੰਨਾ ਕੁ ਗੁਜ਼ਾਰਾ ਹੋਣਾ?
ਹਾਂ, ਫਿਰ ਥੋੜ੍ਹੇ ਬਹੁਤੇ ਡੰਗਰ ਵੇਚਣੇ ਪੈਂਦੇ ਜੀ, ਜਿਹੜੇ ਛੋਟੇ ਛੋਟੇ ਕੱਟੇ ਕੁੱਟੇ ਨੇ ਜਾਂ ਮੈਂਸ ਕੋਈ ਵੇ- ਵੇਚਣੀ ਪੈਂਦੀ ਜੀ।
ਤੁਰਦਾ ਸੀ ਮੈਂ ਪੈਦਲ, ਪਾਪਾ ਨੇ ਲਿਆ ਦਿੱਤੀ ਸਾਈਕਲ। ਰੰਗ ਹੈ ਉਸਦਾ ਲਾਲ, ਚਲਦੀ ਬੜੀ ਕਮਾਲ, ਕਹਿੰਦੇ ਮੇਰੀ ਸਾਥੀ ਸਿੱਖਣੀ ਹੈ ਕਾਠੀ। ਊੜਾ ਆੜਾ।
ਸੁਣਾਓ।
ਊੜਾ ਆੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਗਾ ਆਵਾਂ।
Nirpakh Post ਤੇ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਇੱਕ ਇਹੋ ਜਿਹੇ ਪਰਿਵਾਰਾਂ ਦੀ ਤਸਵੀਰ ਦਿਖਾਵਾਂਗੇ ਜੋ ਕਿਸ ਤਰ੍ਹਾਂ ਆਪਣੀਆਂ ਰਾਤਾਂ, ਦਿਨ ਰਾਤਾਂ ਕਿਵੇਂ ਬਤੀਤ ਕਰਦੇ ਨੇ, ਕਿਸ ਤਰ੍ਹਾਂ ਖੇਤਾਂ ਵਿੱਚ ਰਹਿੰਦੇ ਨੇ ਤੇ ਆਪਣੇ ਪਰਿਵਾਰ ਪਾਲਦੇ ਨੇ। ਉਸ ਬਰਾਦਰੀ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੂੰ ਗੁੱਜਰ ਕਿਹਾ ਜਾਂਦਾ ਹੈ। ਗੱਲਬਾਤ ਕਰ ਲੈਂਦੇ ਹਾਂ। ਕੀ ਨਾਮ ਹੈ ਜੀ?
ਮੇਰਾ ਨਾਮ ਸਵਾਰੂ ਹੈ, ਮੁਹੰਮਦ ਸਵਾਰੂ।
ਕਿਹੜੀ ਜਗ੍ਹਾ ਦੇ ਰਹਿਣ ਵਾਲੇ ਹੋ?
ਰਹਿਣ ਵਾਲੇ ਆ ਹਿਮਾਚਲ ਦੇ ਅਸੀਂ।
ਇਹ ਜਗ੍ਹਾ ਤੇ ਤੁਸੀਂ ਕਿੰਨਾ ਚਿਰ ਹੋ ਗਿਆ ਰਹਿ ਰਹੇ ਹੋ?
ਸਾਨੂੰ ਹੋ ਗਏ ਤੀਹ ਚਾਲੀ ਸਾਲ।
ਅੱਛਾ ਜੀ,
ਪੰਜਾਬ ਵਿੱਚ ਤੀਹ ਸਾਲ ਚਾਲੀ ਸਾਲ ਹੋ ਗਏ ਸਾਨੂੰ ਪੰਜਾਬ।
ਪੰਜਾਬ ਦੇ ਵਿੱਚ ਰਹਿੰਦਿਆਂ ਨੂੰ।
ਹਾਂ,
ਇਹ ਇਹ ਜ਼ਿਲ੍ਹੇ ਦੇ ਵਿੱਚ ਰਹਿੰਦਿਆਂ ਨੂੰ ਕਿੰਨਾ ਸਾਲ ਹੋ ਗਿਆ?
ਇੱਥੇ ਵੀਹ ਪੱਚੀ ਸਾਲ ਹੋ ਗਏ ਸੰਗਰੂਰ ਵਿੱਚ।
ਸੰਗਰੂਰ ਦੇ ਵਿੱਚ ਤੁਹਾਨੂੰ ਵੀਹ ਪੱਚੀ ਸਾਲ ਹੋ ਗਏ। ਆ ਕਿਸ ਤਰ੍ਹਾਂ ਜੀਵਨ ਬਤੀਤ ਕਰਦੇ ਹੋ? ਡੰਗਰ ਵੀ ਰੱਖੇ ਨੇ, ਬੱਚੇ ਵੀ ਨੇ ਤੇ ਸਿਰ ਤੇ ਛੱਤ ਵੀ ਦੂਸਰੀ ਆ ਤੁਹਾਡੇ ਲਵੇ।
ਕੋਈ ਸਾਨੂੰ ਨਹੀਂ ਛੱਪਰ ਪਾ ਜਾਂਦਾ, ਉਹ ਹੰਦੇਰੀ ਨਾਲ ਉੱਡ ਜਾਂਦਾ ਹੈ। ਕੋਈ ਮੈਸ ਚੋ ਗਈ ਤਾਂ ਨਹੀਂ, ਦਿਹਾੜੀ ਦਫਾ ਲਾ ਕੇ ਪੰਜਾਂ ਬੰਦੇ ਦੇ ਡੰਗਰਾਂ ਨੇ, ਇੱਕ ਦੇ ਨਹੀਂ ਨੇ, ਪੰਜ ਹੈਗੇ ਅਸੀਂ ਲਾਣੇਦਾਰ, ਇੱਕ ਦੇ ਨਹੀਂ ਨੇ।
ਅੱਛਾ,
ਦਿਹਾੜੀ ਕਰ ਲੈ, ਕਿਤੇ ਰੋਟੀ ਮਿਲੀ ਨਹੀਂ, ਹੰਦੇਰੀ ਆ ਗਈ, ਭੁੱਖੇ ਵੀ ਰਹਿ ਜਾਂਦੇ ਨੇ, ਦੂਏ ਦਿਨ ਪਕਾ ਲੈਂਦੇ ਨੇ ਚੁੱਲ੍ਹਾ ਬਣ।
ਫਿਰ ਬੱਚਿਆਂ ਦਾ ਕਿਵੇਂ ਦੇਖਦੇ ਹੋ?
ਬਸ ਬੱਚਾ ਜਿੱਥੇ ਅਸੀਂ ਉੱਥੇ ਬੱਚੇ ਵੀ, ਇਹੀ ਹਾਲ ਹੈ।
ਦੇਖਿਆ ਤੁਹਾਡੇ ਬੱਚੇ ਵੀ ਕਈ ਵਾਰ ਚੱਪਲਾਂ ਵੀ ਨਹੀਂ ਹੁੰਦੀਆਂ ਵਿਚਾਰੇ, ਇਸ ਤਰ੍ਹਾਂ ਕਿਵੇਂ ਕਿਵੇਂ ਇਸ ਤਰ੍ਹਾਂ ਦਾ ਜੀਵਨ ਬਤੀਤ ਕਰ ਰਹੇ ਹੋ?
ਨਹੀਂ ਹੁੰਦੀਆਂ ਨੇ ਬਸ ਚੱਲਦਾ ਰਹਿੰਦਾ ਕੰਮ, ਜਿਵੇਂ ਉੱਪਰ ਵਾਲੇ ਨੇ ਸਾਨੂੰ ਆਰਡਰ ਦਿੱਤਾ ਐਵੇਂ ਚੱਲਣਾ ਪੈਂਦਾ ਹੈ।
ਆਏ ਕਿਵੇਂ ਤੁਸੀਂ ਇਸ ਜਗ੍ਹਾ ਤੇ?
ਬਸ ਮੈਸਾਂ ਕਹਿੰਦੇ ਚੱਲ ਲੈ ਚਲੋ ਮੈਸਾਂ ਉੱਤੇ ਪੰਜਾਬੀ ਪਾ ਲਈਏ, ਬਸ ਅਸੀਂ ਵੀ ਆ ਗਏ ਨਾਲ ਲਾਲਚ ਨਾਲ, ਚਲੋ ਅਸੀਂ ਵੀ ਪਾ ਲਈਏ।
ਹੁਣ ਕਿੰਨੀਆਂ ਫੈਮਲੀਆਂ ਰਹਿ ਰਹੇ ਹੋ ਇਸ ਜਗ੍ਹਾ?
ਕੀ ਮਤਲਬ?
ਕਿੰਨੇ ਲੋਕ ਰਹਿ ਰਹੇ ਹੋ ਤੁਸੀਂ ਇਸ ਜਗ੍ਹਾ 'ਚ?
ਇਹ ਜਗ੍ਹਾ ਅਸੀਂ ਪੰਜ ਘਰਾਂ।
ਅੱਛਾ,
ਹਾਂ, ਪੰਜ ਪੰਜ ਘਰਾਂ ਦਾ ਮਾਲ ਹੈ।
ਪੰਜ ਘਰਾਂ ਦਾ ਮਾਲ ਆ।
ਹਾਂ, ਕਿਸੇ ਦਾ ਵੀਹ ਹੈ, ਕਿਸੇ ਦਾ ਤੀਹ ਹੈ, ਕਿਸੇ ਦਾ ਚਾਲੀ, ਕਿਸੇ ਦਾ ਪੰਦਰਾਂ ਹੈ।
ਕਿੰਨਾ ਕੁ ਮਾਲ ਹੋ ਸਕਦਾ ਤੁਹਾਡੇ ਲਈ? ਮਾੜੇ ਪਿੰਡ ਦੇ ਵਿੱਚ ਇੰਨੇ ਡੰਗਰ ਨਹੀਂ ਜਿੰਨੇ ਤੁਹਾਡੇ ਕੋਲ ਨੇ। ਵੈਸੇ ਵੀ ਤੁਹਾਡੇ ਇਹ ਡੰਗਰਾਂ ਦੀ ਕੀਮਤ ਵੈਲਿਊ ਵਧੀਆ ਹੋਣੀ ਆ, ਫਿਰ ਇਹਨਾਂ ਦਾ ਜੋ ਖਾਣ ਪੀਣਾ ਡੰਗਰਾਂ ਦਾ, ਰਹਿਣ ਦਾ ਕਿਸ ਤਰ੍ਹਾਂ ਦੇਖਦੇ ਹੋ?
ਰਹਿਣ ਦੇ ਕਿਤੇ ਦਾਣਾ, ਕਿਤੇ ਚਰੀ, ਕਿਤੇ ਪਰਾਲੀ, ਬਸ ਆਹੀ ਹੈ ਸਾਡਾ ਖਾਣਾ।
ਬੰਨ੍ਹ ਕੇ ਕਿਵੇਂ ਰੱਖਦੇ ਹੋ?
ਬੰਦੇ ਬਾਰ ਰੱਸੇ ਪਾ ਦਿੰਦੇ ਨੇ, ਟੇਢੇ ਜਿਹੇ ਗਲ ਲੱਤਾਂ ਨੂੰ ਰੱਸਾ ਪਾ ਦਿੰਦੇ ਨੇ। ਅਸੀਂ
ਰਾਤ ਨੂੰ ਜੇ ਡੰਗਰ ਸੁੱਟ ਜੇ,
ਨਾ ਨਾ ਖੜਾ ਰਹਿਣਾ ਪੈਣਾ, ਬਿਲਕੁਲ ਜਾਗਦੇ ਰਹਿਣਾ ਰਹਿਣਾ ਬੈਟਰੀ ਲਾ ਕੇ, ਫਿਰ ਸੁਬਾਹ ਹੋਰ ਉੱਠਣਗੇ, ਫਿਰ ਅਸੀਂ ਸੋਵਾਂਗੇ।
ਬਾਰੀ ਸਰ ਬਾਰੀ ਚੱਲਦਾ।
ਹਾਂ, ਬਾਰੀ ਬਾਰੀ ਰਾਤ ਨੂੰ ਇਹ ਨਹੀਂ ਪਤਾ ਹੋਵੇ ਬਾਰਿਸ਼ ਰਾਤ ਸਾਰੇ ਖੜੇ ਰਹਿਣਗੇ, ਬਾਰਿਸ਼ ਆ ਗਈ ਮੰਜਾ ਕੋਈ ਸਾਨੂੰ ਰਹਿੰਦਾ ਨਹੀਂ, ਉਹ ਵੀ ਉੱਡ ਜਾਂਦੇ ਨੇ ਫਿਰ ਜਦ ਰੱਬ ਦਾ ਕਹਿਰ ਆਉਂਦਾ ਹੈ।
ਅੱਛਾ ਜੀ। ਤੇ ਬਾਰਿਸ਼ ਜਦੋਂ ਆਉਂਦੀ ਆ ਤੇ ਫਿਰ ਘਰ ਦੇ ਜੋ ਤੁਹਾਡੇ ਝੁੱਗੀਆਂ ਬਣਾਈਆਂ ਹੁੰਦੀਆਂ ਨੇ, ਉਸ ਦਾ ਕੀ ਹਾਲਾਤ ਹੁੰਦੇ ਨੇ?
ਉਹ ਉੱਡ ਜਾਂਦੇ, ਉਹ ਬਸ ਉੱਡ ਜਾਂਦੀ ਹੈ, ਫਿਰ ਦੁਬਾਰਾ ਦਿਨ ਫਿਰ ਪਾਲਣ ਪੈਂਦੀ ਹੈ, ਦੋ ਦਿਨ ਵਿੱਚ ਉਹ ਪਾ ਕੇ ਲਿਆ ਕੇ ਲੱਕੜਾਂ ਲੁਕੜਾਂ ਪਾ ਕੇ ਖੜੀ ਕਰਨੀ ਪੈਂਦੀ ਹੈ।
ਜਿਹੜੀ ਜਗ੍ਹਾ 'ਚ ਤੁਸੀਂ ਰਹਿ ਰਹੇ ਹੋ ਉਸ ਦਾ ਕਿਸ ਤਰ੍ਹਾਂ ਦਿੰਦੇ ਹੋ? ਕੋਈ ਠੇਕਾ ਦਿੰਦੇ ਹੋ ਜਾਂ ਕਿਸ ਤਰ੍ਹਾਂ ਦੀ ਜਗ੍ਹਾ ਲੈ ਰੱਖੀ ਆ?
ਉਹ ਨਹੀਂ, ਬਾਰਾਂ ਬਾਰਾਂ ਹਜ਼ਾਰ ਵਿੱਘੇ ਦਾ ਠੇਕਾ ਦਿੰਦਾ ਹੈ ਇੱਕ, ਆਓ ਪੰਚਾਇਤੀ ਤੋਂ ਹੈ, ਵਿੱਘਾ ਦੇ ਬਾਰਾਂ ਹਜ਼ਾਰ ਤੇਰਾਂ ਹਜ਼ਾਰ ਅਸੀਂ ਸਾਲ ਦਾ।
ਅੱਛਾ, ਮਾਤਾ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪੁੱਛਦੇ ਹਾਂ ਮਾਤਾ ਨੂੰ ਕੀ ਕਹਿਣਾ ਚਾਹੋਗੇ। ਮਾਤਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦਾ ਜੀਵਨ ਜੀ ਰਹੇ ਹੋ ਤੁਸੀਂ ਇਹ ਜਗ੍ਹਾ ਦੇ ਵਿੱਚ?
ਬਸ ਆਹ ਦੇਖ ਲਓ, ਜੀਵਦੇ ਆ।
ਰਾਤ ਨੂੰ ਪੈ ਜਾਂਦੇ ਆ, ਕਿਤੇ ਬਹਿ ਜਾਂਦੇ ਆ, ਮੀਂਹ ਆ ਜਾਂਦਾ।
ਬੜੀ ਜਿਹੜੀ ਅੱਗੇ ਤਕਨੀਕ ਅੱਗੇ ਦੇ ਅੱਗੇ ਆ ਰਹੀ ਆ, ਪਰ ਤੁਸੀਂ ਉਸ ਤਰ੍ਹਾਂ ਦਾ ਜੀਵਨ ਜੀ ਰਹੇ ਹੋ, ਤੁਹਾਨੂੰ ਨਹੀਂ ਲੱਗਦਾ ਵੀ ਜੀਵਨ ਨੂੰ ਚੇਂਜ ਕਰਨਾ ਚਾਹੀਦਾ?
ਚੇਂਜ ਤਾਂ ਕਰਨਾ, ਫਿਰ ਕੀ ਕਰੀਏ ਹੁਣ, ਜਿੱਦਾਂ ਰੱਬ ਰੱਖਦਾ ਉੱਦਾਂ ਰਹਿਣਾ ਪੈਂਦਾ। ਆਹ ਡੰਗਰਾਂ ਨੂੰ ਚਾਰ ਲੈਂਦੇ ਹਾਂ, ਰਾਤ ਨੂੰ ਹਨੇਰੀ ਆ ਗਈ, ਬਹਿ ਜਾਂਦੇ ਹਾਂ।
ਅੰਧੇਰੇ ਦੇ ਵਿੱਚ ਰਹਿੰਦੇ ਹੋ ਤੇ ਰਾਤ ਨੂੰ ਕੋਈ ਲਾਈਟ ਦਾ ਪ੍ਰਬੰਧ ਨਹੀਂ, ਸੁੰਨੇ ਕਲਰਾਂ ਦੇ ਵਿੱਚ ਤੁਸੀਂ ਰਹਿੰਦੇ ਹੋ, ਸੁੰਨੇ ਕਲਰਾਂ ਦੇ ਵਿੱਚ ਰਹਿ ਰਹੇ ਹੋ ਜੀ, ਕਿਸ ਤਰ੍ਹਾਂ ਦੇਖਦੇ ਫਿਰ?
ਫਿਰ ਇੱਦਾਂ ਹੀ ਹੁਣ ਜਿੱਦਾਂ ਰੱਬ ਨੇ ਟਾਈਮ ਕਟਾਉਣਾ, ਉੱਦਾਂ ਹੀ ਕੱਟਣਾ।
ਇਹਨਾਂ ਦੇ ਬੱਚਿਆਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਉਹ ਵੀ ਸਾਡੇ ਨਾਲ ਮੌਜੂਦ ਨੇ। ਕੀ ਨਾਮ ਆ ਵੀਰੇ ਆਪਣਾ?
ਮੈਨੂੰ ਬਾਗੂ ਹੈ ਜੀ।
ਬਾਗੂ ਜੀ, ਕਿਸ ਤਰ੍ਹਾਂ ਦੇਖਦੇ ਹੋ, ਨਵੀਂ ਜਨਰੇਸ਼ਨ ਆ ਰਹੀ ਆ ਤੁਹਾਡੀ, ਤੁਹਾਡੇ ਲਵੇ ਮੋਬਾਈਲ ਵੀ ਨਵੇਂ ਆ ਗਏ ਹੋਣੇ, ਪਰ ਫਿਰ ਵੀ ਤੁਹਾਡਾ ਜਿਹੜਾ ਜੀਵਨ ਆ ਉਹ ਪੁਰਾਣੇ ਤਰੀਕੇ ਨਾਲ ਚੱਲ ਰਿਹਾ।
ਹਾਂਜੀ ਹਾਂਜੀ ਹਾਂ ਹਾਂਜੀ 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 ਪੁਰਾਣੇ ਜੀਵਨ ਦੇ ਵਿੱਚ ਚੱਲ ਰਿਹਾ ਜੀ।
ਬੱਚਿਆਂ ਦਾ ਕੀ ਦੇਖਦੇ ਹੋ, ਕਿਵੇਂ ਪੜ੍ਹਾ ਰਹੇ ਹੋ, ਕੀ ਗੱਲਬਾਤ ਆ?
ਬੱਚੇ ਸਰਕਾਰੀ ਸਕੂਲ ਪਾਏ ਹੋਏ ਨੇ, ਉੱਥੇ ਵਗ ਜਾਂਦੇ ਸਕੂਲ ਪੜ੍ਹਨ ਬਸ। ਬਾਕੀ ਜੇ ਕਈ ਵਾਰੀ ਵਰਦੀ ਵੁਰਦੀ ਨਹੀਂ ਧੋਈ ਹੁੰਦੀ, ਘਰੇ ਰਹਿੰਦੇ ਨੇ, ਪਾਣੀ ਇੰਤਜ਼ਾਮ ਨਹੀਂ ਹੈਗਾ ਜੀ।
ਪਾਣੀ ਦਾ ਇੰਤਜ਼ਾਮ ਨਹੀਂ ਤੇ ਫਿਰ ਡੰਗਰ ਕਿਵੇਂ ਪਾਲ ਰਹੇ ਹੋ?
ਡੰਗਰ ਬਸ ਆਹ ਘਰ ਤੋਂ ਕੋਈ ਦਸ ਕਿਲੋਮੀਟਰ ਪਰਾਂ ਕੱਢੇ ਹੋਏ ਨੇ ਚੋਏ ਦੇ ਉੱਤੇ ਪਾਣੀ, ਇਸ ਕਰਕੇ ਆ ਪੁਲ ਥੱਲੇ ਬੈਠੇ ਹਾਂ। ਊਂ ਅਸੀਂ ਰਹਿੰਦੇ ਕਲਰਾਂ 'ਚ ਜੀ, ਕਹਾਵਤਾਂ।
ਕਲਰਾਂ 'ਚ ਰਹਿ ਰਹੇ ਹੋ, ਪਤਾ ਲੱਗਿਆ ਜ਼ਮੀਨ ਦਾ ਠੇਕਾ ਦਿੰਦੇ ਉੱਥੇ ਕਿਰਾਏ ਤੇ ਰਹਿੰਦੇ ਹੋ ਇੱਕ ਤਰ੍ਹਾਂ ਦਾ।
ਹਾਂਜੀ, ਉੱਥੇ ਕਿਰਾਏ 'ਤੇ ਰਹਿੰਦੇ ਜੀ, ਬਾਰਾਂ ਹਜ਼ਾਰ ਰੁਪਏ ਵਿੱਘੇ ਦਾ ਦਿੰਦੇ ਹਾਂ ਜੀ।
ਕਿੰਨੇ ਸਾਲ ਤੋਂ ਰਹਿ ਰਹੇ ਹੋ ਉੱਥੇ?
ਸਾਨੂੰ ਵੀਹ ਸਾਲ ਹੋ ਗਏ ਉਰੇ।
ਵੀਹ ਸਾਲ ਹੋ ਗਏ।
ਹਾਂਜੀ।
ਤੇ ਬੱਚਿਆਂ ਦੇ ਯਾਰ ਮੈਂ ਦੇਖਿਆ ਵੀ ਬੱਚਿਆਂ ਦੇ ਹਾਲਾਤ ਵੀ ਥੋੜ੍ਹੇ ਜਿਹੇ ਠੀਕ ਨਹੀਂ ਹੈਗੇ, ਫਿਰ ਪੜ੍ਹਾਈ ਦੇ ਕਿਸ ਤਰ੍ਹਾਂ ਸਿਸਟਮ ਕਰਦੇ ਹੋ, ਕਿਵੇਂ ਬੱਚਿਆਂ ਨੂੰ ਸਕੂਲ ਛੱਡਦੇ ਹੋ, ਕਿਸ ਤਰ੍ਹਾਂ ਦੀ ਪੜ੍ਹਾਈ ਕਰਾ ਰਹੇ ਹੋ?
ਬੱਚੇ ਬਸ ਸਕੂਲ ਛੱਡ ਦਿੰਦੇ ਆ, ਮਾੜਾ ਮੋਟਾ ਮਤਲਬ ਹਿਸਾਬ ਕਿਤਾਬ ਦਾ ਪਤਾ ਲੱਗ ਜਾਂਦਾ ਜੀ। ਉਹ ਅਸੀਂ ਪ੍ਰਾਈਵੇਟ 'ਤੇ ਲਾ ਨਹੀਂ ਸਕਦੇ ਜੀ, ਸਰਕਾਰੀ 'ਚ ਮਾੜਾ ਮੋਟਾ ਚਲ ਹਿਸਾਬ ਕਿਤਾਬ ਦਾ ਪਤਾ ਲੱਗ ਜਾਂਦਾ।
ਛੱਡ ਕੇ ਆਉਣ ਦਾ ਕੀ ਤਰੀਕਾ ਰਹਿੰਦਾ, ਕਿਉਂਕਿ ਤੁਹਾਡੇ ਜਿੱਥੇ ਜਗ੍ਹਾ ਤੇ ਤੁਸੀਂ ਰਹਿ ਰਹੇ ਹੋ ਉਸ ਤੋਂ ਸਕੂਲ ਦਾ ਕਮ ਸੇ ਕਮ ਪੰਜ ਕਿਲੋਮੀਟਰ ਦਾ ਫਾਸਲਾ ਤਾਂ ਹੋਵੇਗਾ।
ਹਾਂਜੀ, ਇੰਨਾ ਹੋਊਗਾ ਜੀ। ਅਸੀਂ ਨਾ ਸਾਡੇ ਪੰਜ ਛੇ ਘਰਾਂ ਦੇ ਜਵਾਕ ਨੇ, ਅਸੀਂ ਵਾਰ ਵਾਰ ਛੱਡ ਜਾਂਦੇ ਹਾਂ।
ਮਤਲਬ ਕਿ ਬਾਰੀ ਸਿਰ ਛੱਡੇ ਹੋਣੇ।
ਹਾਂਜੀ ਹਾਂਜੀ ਕੋਈ ਇੱਕ ਇੱਕ ਦਿਨ ਮੈਂ ਛੱਡਿਆ, ਜਿਵੇਂ ਦੂਜੇ ਦਿਨ ਦੂਜਾ ਬੰਦਾ ਛੱਡਿਆ, ਐਂ ਪੰਜ ਘਰਾਂ ਦੇ ਪੰਜ ਜਣੇ ਛੱਡ ਕੇ ਆਉਂਦੇ ਨੇ।
ਫਿਰ ਜਿਹੜੇ ਪਸ਼ੂ ਨੇ ਇਹਨਾਂ ਨੂੰ ਤੁਸੀਂ ਕਲਰਾਂ ਦੇ ਵਿੱਚ ਚਾਰਦੇ ਹੋ, ਜਿਵੇਂ ਖੇਤਾਂ ਵਾਲੇ ਲੋਕ ਵੀ ਕਈ ਸ਼ਿਕਾਇਤ ਕਰਦੇ ਨੇ ਵੀ ਤੁਹਾਡੇ ਪਸ਼ੂ ਸਾਡੇ ਖੇਤਾਂ 'ਚ ਆ ਗਏ, ਉਸ ਤਰ੍ਹਾਂ ਨੂੰ ਕਿਵੇਂ ਦੇਖਦੇ ਹੋ?
ਉਸ ਤਰ੍ਹਾਂ ਦਾ ਫਿਰ ਮਨ ਬੜੇ ਦੁਖੀ ਹੁੰਦਾ ਜੀ। ਪਸ਼ੂ ਤਾਂ ਚਲੋ ਵੜ ਵੀ ਜਾਂਦੇ ਕਈ ਵਾਰੀ, ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਵੜਨ ਨਹੀਂ ਦਿੰਦੇ, ਕਿਸੇ ਨੁਕਸਾਨ ਕਰਾ ਕੇ ਅਸੀਂ ਰਾਜੀ ਨਹੀਂ ਹੈਗੇ ਜੀ।
ਇਹ ਪਸ਼ੂਆਂ ਵਾਸਤੇ ਹਰਾ ਚਾਰਾ ਦਾ ਕੀ ਪ੍ਰਬੰਧ ਕਰਿਆ ਹੋਇਆ?
ਹਰਾ ਚਾਰਾ ਕਈ ਵਾਰੀ ਮੁੱਲ ਲੈ ਜਾਂਦੇ ਕਿ ਬਾਕੀ ਸੁੱਕੀ ਪਰਾਲੀ ਹੈ, ਡੰਪ ਲਾਇਆ ਜੀ ਉੱਥੇ, ਉਹ ਪਾ ਦਿੰਦੇ ਆ। ਕਈ ਵਾਰੀ ਭੁੱਖੇ ਵੀ ਰਹਿ ਜਾਂਦੇ ਜੀ। ਦੁੱਧ ਵਾਲੀ ਮਾੜਾ ਮੋਟਾ ਦਾਣਾ ਪਾ ਦਈਦਾ, ਬਾਕੀ ਚਾਰ ਚੁਰ ਕੇ ਹੀ ਗੁਜ਼ਾਰਾ ਕਰ ਲੈਂਦੇ ਜੀ।
ਜਿਹੜਾ ਦੁੱਧ ਤੁਸੀਂ ਚੋਂਦੇ ਹੋ ਡੰਗਰਾਂ ਦਾ, ਕੁਛ ਤਾਂ ਬੱਚਿਆਂ ਵਾਸਤੇ ਰੱਖਦੇ ਹੋਵੋਗੇ, ਬਾਕੀ ਦੋਜੀਆਂ ਨੂੰ ਪਾਉਂਦੇ ਹੋਵੋਗੇ, ਕਿੰਨਾ ਕੁ ਤੁਹਾਡਾ ਗੁਜ਼ਾਰਾ ਹੋ ਜਾਂਦਾ?
ਬਸ ਰੋਟੀ ਪਾਣੀ ਚੱਲਦਾ ਜੀ, ਰੋਟੀ ਪਾਣੀ ਚੱਲਦਾ। ਦੁੱਧ ਜਿਹੜਾ ਮਾੜਾ ਮੋਟਾ ਹੁੰਦਾ ਦੋ ਤਿੰਨ ਕਿਲੋ ਘਰੇ ਰੱਖ ਕੇ ਦਸ ਬਾਰਾਂ ਕਿਲੋ ਪਾ ਦਿੰਦੇ ਹਾਂ।
ਪੰਜ ਜੀਆਂ ਦਾ ਕਿਵੇਂ ਸਰਦਾ? ਬੱਚੇ ਵੀ ਨੇ, ਬਾਕੀ ਫੈਮਿਲੀ ਵੀ ਆ, ਵੀ ਦੋ ਚਾਰ ਕਿਲੋ ਦੁੱਧ ਰੱਖ ਕੇ ਬਾਕੀ ਪਾਉਣਾ ਤੇ ਦਸ ਲੀਟਰ ਨਾਲ ਕਿੰਨਾ ਕੁ ਗੁਜ਼ਾਰਾ ਹੋਣਾ?
ਆ ਫਿਰ ਥੋੜ੍ਹੇ ਬਹੁਤੇ ਡੰਗਰ ਵੇਚਣੇ ਪੈਂਦੇ ਜੀ, ਜਿਹੜੇ ਛੋਟੇ ਛੋਟੇ ਕੱਟੇ ਕੁੱਟੇ ਨੇ ਜਾਂ ਮੈਂਸ ਕੋਈ ਵੇ- ਵੇਚਣੀ ਪੈਂਦੀ ਜੀ।
ਇਸ ਤੋਂ ਇਲਾਵਾ ਹੋਰ ਵੀ ਤੁਹਾਡਾ ਕੋਈ ਬੰਦਾ ਕੰਮਕਾਰ ਕਰਦਾ, ਜਿਵੇਂ ਕੋਈ ਦਿਹਾੜੀ ਦੱਪਾ ਕਰਦਾ ਜਾਂ ਹੋਰ ਕੋਈ ਚੀਜ਼?
ਦਿਹਾੜੀ 'ਤੇ ਜਾਂਦੇ ਨੇ, ਤਿੰਨ ਬੰਦੇ ਜਾਂਦੇ ਨੇ, ਸੰਗਰੂਰ ਜਾਂਦੇ ਨੇ।
ਅੱਛਾ,
ਹਾਂਜੀ।
ਦਿਹਾੜੀ ਤੇ ਜਾਂਦੇ ਨੇ ਤੇ ਗੁਜ਼ਾਰਾ ਹੋ ਜਾਂਦਾ, ਪਰ ਮੈਨੂੰ ਲੱਗਦਾ ਕਿਤੇ ਨਾ ਕਿਤੇ ਤੁਸੀਂ ਇੱਕ ਛੋਟੇ ਜਿਹੇ ਪਿੰਡ ਤੋਂ ਵੀ ਅਮੀਰ ਹੋ, ਕਿਉਂਕਿ ਡੰਗਰ ਤੁਹਾਡੇ ਲਵੇ ਹੈਗੇ ਨੇ, ਪਰ ਅੱਜ ਕੱਲ੍ਹ ਪਿੰਡਾਂ ਦੇ ਵਿੱਚੋਂ ਵੀ ਡੰਗਰ ਅਲੋਪ ਹੁੰਦੇ ਜਾ ਰਹੇ ਨੇ।
ਹਾਂਜੀ, ਡੰਗਰ ਬੰਦ ਨੇ, ਬੂਟੇ ਲੱਗ ਨੇ ਸੜਕਾਂ 'ਤੇ। ਉਹ ਕਹਿੰਦੇ ਨੇ ਬਈ ਤੁਸੀਂ ਕਿਤੇ ਜਿਹੜੇ ਜਿੱਥੇ ਬੂਟੇ ਨੇ ਉੱਥੇ ਚਾਰੋ, ਨਹੀਂ ਤਾਂ ਆਪਣਾ ਘਰੇ ਪ੍ਰਬੰਧ ਕਰੋ ਬੰਨ੍ਹ ਕੇ ਹਰੇ ਚਾਰੇ ਦਾ, ਤੋਂ ਲੈ ਕੇ ਸ਼ੈੱਡ ਪਾਓ।
ਨਹੀਂ, ਜਿੱਥੇ ਤੁਸੀਂ ਰਹਿ ਰਹੇ ਹੋ ਹੁਣ ਫਿਲਹਾਲ, ਉੱਥੇ ਕੋਈ ਸਾਈਡ ਦਾ ਪ੍ਰਬੰਧ ਤਾਂ ਹੈ ਨਹੀਂ?
ਉੱਥੇ ਤਾਂ ਜੀ ਪੰਚਾਇਤ ਜ਼ਮੀਨ ਹੈ, ਠੇਕੇ ਲਈ ਹੋਈ ਹੈ, ਆਪਣੀ ਜ਼ਮੀਨ ਤਾਂ ਨਹੀਂ ਹੈਗੀ। ਬਾਕੀ ਕਲਰਾਂ ਕਰਕੇ ਮਾੜਾ ਮੋਟਾ ਚੱਲੀ ਜਾਂਦਾ ਉੱਥੇ ਹੀ। ਹੁਣ ਦੋ ਸਾਲ ਹੋ ਗਏ, ਬਹੁਤ ਔਖਾਈ ਆ ਰਹੀ ਸਾਨੂੰ।
ਜਿਹੜੇ ਬੱਚੇ ਤੁਹਾਡੇ ਪੜ੍ਹਦੇ ਨੇ, ਸਰਕਾਰੀ ਸਕੂਲ 'ਚ ਪੜ੍ਹਦੇ ਨੇ, ਕਿਸ ਤਰ੍ਹਾਂ ਦੀ ਵਿੱਦਿਆ ਸਿੱਖ ਰਹੇ ਨੇ?
ਠੀਕ ਹੈ ਜੀ, ਮਾੜਾ ਮੋਟਾ ਸਿੱਖ ਰਹੇ ਨੇ, ਜ਼ਿਆਦਾ ਖਾਸ ਵੀ ਨਹੀਂ, ਜ਼ਿਆਦਾ ਮਤਲਬ ਵੱਧ ਵੀ ਨਾ ਘੱਟ ਜੀ।
ਕੀ ਲੱਗਦਾ ਸਾਰੀ ਉਮਰ ਇਸ ਤਰ੍ਹਾਂ ਦੀ ਜ਼ਿੰਦਗੀ ਰਹੂ ਜਾਂ ਇਸ ਨੂੰ ਵੀ ਬਦਲੋਗੇ?
ਬਦਲਣ ਦੀ ਕੋਸ਼ਿਸ਼ ਤਾਂ ਕਰ ਰਹੇ ਹਾਂ ਜੀ, ਮੈਂ ਚੱਲ ਕੋਸ਼ਿਸ਼ ਕਰ ਰਿਹਾ, ਬਦਲ ਸਕਦੀ ਵੀ ਹੈਗੀ ਹੈ।
ਹੋਰ ਵੀ ਪਰਿਵਾਰਾਂ ਦੇ ਮੈਂਬਰਾਂ ਨਾਲ ਇਹਨਾਂ ਦੀ ਗੱਲ ਕਰਾਂਗੇ, ਕਿਉਂਕਿ ਇਹਨਾਂ ਦਾ ਕਹਿਣਾ ਹੈ ਕਿ ਜਿਵੇਂ ਵੀ ਜਨਰੇਸ਼ਨ ਟੈਕਨੋਲੋਜੀ ਚੇਂਜ ਹੋਈ ਜਾਂਦੀ ਆ, ਅਸੀਂ ਵੀ ਆਪਦੇ ਪਰਿਵਾਰਾਂ ਨੂੰ ਚੇਂਜ ਕਰਦੇ ਰਹਾਂਗੇ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਜਿਸ ਜਗ੍ਹਾ ਤੇ ਇਹ ਰਹਿ ਰਹੇ ਨੇ, ਕਿਸ ਤਰ੍ਹਾਂ ਦੇ ਹਾਲਾਤ ਨੇ। ਕੀ ਨਾਮ ਆ ਤੇਰਾ?
ਮੁਹੰਮਦ ਜਾਫਰ।
ਕਿੰਨੇ ਸਾਲ ਦੀ ਉਮਰ ਆ?
ਅੱਠ।
ਕਿਹੜੀ ਕਲਾਸ ਪੜ੍ਹਦਾ?
ਤੀਜੀ ਚ।
ਕਿਹੜੇ ਸਕੂਲ 'ਚ ਪੜ੍ਹਦਾ?
ਹਰਕ੍ਰਿਸ਼ਨਪੁਰੇ।
ਕੀ ਪੜ੍ਹਾਇਆ ਜਾਂਦਾ?
ਜੀ ਤਿੰਨ।
ਕੀ ਪੜ੍ਹਦੇ ਹੋ, ਕੁਛ ਸੁਣਾਓ।
ਕਹਾਣੀਆਂ। ਤੁਰਦਾ ਸੀ ਮੈਂ ਪੈਦਲ, ਪਾਪਾ ਨੇ ਲਿਆ ਦਿੱਤੀ ਸਾਈਕਲ, ਰੰਗ ਹੈ ਉਸਦਾ ਲਾਲ, ਚਲਦੀ ਬੜੀ ਕਮਾਲ, ਕਹਿੰਦੇ ਮੇਰੀ ਸਾਥੀ ਸਿੱਖਣੀ ਹੈ ਕਾਠੀ।
ਹੋਰ?
ਅੱਧੀ ਕੈਂਚੀ ਲਾਉਂਦਾ ਹਾਂ, ਸਾਈਕਲ ਖੁੱਕ ਜਾਂਦਾ ਹੈ।
ਕੀ ਨਾਮ ਆ?
ਮੁਹੰਮਦ ਸਾਹਿਬ।
ਕਿਹੜੀ ਕਲਾਸ 'ਚ ਪੜ੍ਹਦਾ?
ਪਹਿਲੀ।
ਕੀ ਸਿੱਖਦਾ?
ਊੜਾ ਆੜਾ।
ਸੁਣਾਓ।
ਊੜਾ ਆੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਗਾ ਆਵਾਂ।
ਕੀ ਨਾਮ ਆ?
ਮੁਹੰਮਦ ਰਮਾਨ।
ਕੀ ਪੜ੍ਹਦੇ ਹੋ?
ਕਹਾਣੀ।
ਸੁਣਾਓ।
ਤੁਰਦਾ ਸੀ ਮੈਂ ਪੈਦਲ, ਪਾਪਾ ਨੇ ਲਿਆਤੀ ਸਾਈਕਲ, ਅੱਧੀ ਕੈਂਚੀ ਲਾਉਂਦਾ ਹਾਂ, ਸਾਈਕਲ ਖੂਬ ਜਾਂਦੀ, ਕਹਿੰਦੇ ਮੇਰੇ ਸਾਥੀ ਸਿੱਖਣੀ ਆ ਕਾਠੀ। ਅੱਧੀ ਕੈਂਚੀ ਲਾਉਂਦਾ ਸਾਈਕਲ ਖੂਬ ਜਾਂਦੀ, ਕਹਿੰਦੇ ਮੇਰੇ ਸਾਥੀ। ਆਈਤ।
ਕੀ ਸੁਣਾਏਗਾ?
ਕਹਾਣੀ।
ਸੁਣਾਓ।
ਨਿੱਕੀ ਜਿਹੀ ਮੈਂ ਮੁੰਨੀ, ਗਲ ਵਿੱਚ ਪਾਈ ਚੁੰਨੀ, ਪੈਰੀਂ ਮੇਰੇ ਬੂਟ, ਕਿੰਨਾ ਸੋਹਣਾ ਸੂਟ।